ਪਤੇਗੜ ਚੋੜੀਆਂ ਅਦਨਾਲਾ ਰੋਡ ਵਿਖੇ ਦਸੂਰੇ ਦਸਤਾਰ ਸ਼ੋਰੂਮ ਵਿਖੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਅਤੇ ਅੱਜ ਸ਼ਾਮ ਉਕਤ ਸ਼ੋਰੂਮ ਵਿਖੇ ਹਲਕਾ ਡੇਰਾ ਬਾਬਾ ਨਾਨਕ ਦੇ ਐਮ.ਐਲ.ਏ ਗੁਰਦੀਪ ਸਿੰਘ ਰੰਧਾਵਾ ਪਹੁੰਚੇ ਜਿੱਥੇ ਉਹਨਾਂ ਨੇ ਜੋ ਕਿ ਉਹਨਾਂ ਦੇ ਹਲਕੇ ਦੇ ਹਨ ਉਹਨਾਂ ਦਾ ਹਾਲ-ਚਾਲ ਜਾਣਿਆ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਾ ਗੁਰਦੀਪ ਸਿੰਘ ਰੰਧਾਵਾ ਐਮ.ਪੀ ਸੁਖਜਿੰਦਰ ਸਿੰਘ ਰੰਧਾਵਾ ਅਤੇ ਜੱਗੂ ਭਗਵਾਨਪੁਰੀ ਆਪਸੀ ਗੁੜੇ ਰਿਸ਼ਤਿਆਂ ਨੂੰ ਲੈ ਕੇ ਤਿੱਖੇ ਸਿਆਸੀ ਹਮਲੇ ਕੀਤੇ ਅਏ ਫਤਿਹਗੜ ਜੀ ਨੇ ਜਿਹੜਾ ਬੜਾ ਪਿਛਲੇ ਦਿਨੀ ਮਾੜਾ ਇਨਸੀਡੈਂਟ ਵਾਪਰਿਆ ਇੱਥੇ ਇੱਕ ਮੇਰੇ ਹਲਕੇ ਦੇ ਸਰਪੰਚ ਨੇ ਪਿੰਡ ਰਣਸੀਕਿਆਂ ਤੋਂ ਉਹ ਛੋਟਾ ਬਰਦਰ ਸਰਪੰਚਾ ਵੱਡੇ ਨੇ ਇੱਥੇ ਪਕੜੀ ਹਾਊਸ ਬਣਾਇਆ ਪਿਛਲੇ 3 ਮਹੀਨਿਆਂ ਤੋਂ ਆ ਕਿਸੇ ਸ਼ਰਾਰਤੀ ਅਨਸਰ ਨੇ ਪਿਛਲੇ ਦਿਨੀ ਇਹਨਾਂ ਤੇ ਦੁਕਾਨ ਤੇ ਫਾਇਰਿੰਗ ਕਰਕੇ ਗਏ ਨੇ ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਉਹ ਜਿਹੜੇ ਪਹਿਲਾਂ ਇੱਥੇ ਦੁਕਾਨਦਾਰ ਸੀਗੇ ਕਰਦੇ ਉਹ ਵੀ ਰੈਂਟ ਤੇ ਸੀਗੇ ਤਾਂ ਇਹਨਾਂ ਵੀ ਰੈਂਟ ਤੇ ਲਈਏ ਦੁਕਾਨ ਉਹ ਜਿਹੜੇ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ ਉਹਨਾਂ ਨੂੰ ਥ੍ਰੈਡ ਕਾਲ ਆਈ ਸੀਗੀ ਇਹਨਾਂ ਨੂੰ ਤਾਂ ਥ੍ਰੈਡ ਕਾਲ ਵੀ ਨਹੀਂ ਕਦੀ ਆਈ ਤਾਂ ਉਹ ਭਲੇਖੇ ਨਾਲ ਉਹਨਾਂ ਨੇ ਅਟੈਕ ਉਹਨਾਂ ਦੇ ਕਰਨਾ ਸੀਗਾ ਔਰ ਉਹ ਇਹਨਾਂ ਤੇ ਕਰਤਾ ਜਦੋਂ ਸਲੀਤ ਸਾਹਮਣੇ ਆਈ ਪਰ ਜੇ ਉਹਨਾਂ ਦੇ ਕਰਨਾ ਜਾਂ ਇਹਨਾਂ ਤੇ ਕਰਨਾ ਹੈ ਇਹ ਜਿਹੇ ਲੋਕਾਂ ਨੂੰ ਕਦੀ ਵੀ ਨਹੀਂ ਸਰਕਾਰ ਨੇ ਬਖਸ਼ਣਾ ਉਹ ਆਉਣ ਵਾਲੇ ਥੋੜੇ ਦਿਨਾਂ ਤੱਕ ਉਹ ਜਿਹੜੇ ਬੰਦੇ ਕਰਕੇ ਗਏ ਨੇ ਉਹ ਜਰੂਰ ਸਲਾਖਾਂ ਦੇ ਪਿੱਛੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਆਵਾਂਗੇ। ਨਸਾਂ ਐਮਪੀ ਜੀ ਦਸੰਗਰ ਦਾਵਾ ਦਾ ਕਾਲਾ ਕਾਫੀ ਇਹ ਚਰਚੇ ਤੇ ਪਿਆਣਾ ਆ ਰਿਹਾ ਕਿ ਇਹ ਜਿਹੜੇ ਸਾਨੂੰ ਇਹ ਸਰਪੰਚ ਸਾਹਿਬ ਮੈਨੂੰ ਮਿਲ ਕੇ ਆਏ ਤੇ ਫੇਰ ਉਹ ਇਹਨਾਂ ਤੇ ਪੂਰੀ ਚੱਲ ਗਈ ਮੇਰੇ ਮੁੰਡੇ ਨੂੰ ਲੈ ਕੇ ਧੱਕੇ ਦਿੱਤੇ ਨੇ। ਦੇਖੋ ਜੀ ਸਰਪੰਚ ਸਾਹਿਬ ਮੇਰੇ ਨਾਲ ਹੈ ਇਹਨਾਂ ਨੂੰ ਪੁੱਛੋ ਕਿ ਤੁਸੀਂ ਉਹਦੇ ਕੋਲ ਗਏ ਦੱਸੋ ਜੀ। ਨਹੀਂ ਜੀ ਨਹੀਂ। ਉਹਨਾਂ ਦੇ ਵੀ ਜਿਹੜੇ ਇੱਥੇ ਪਹਿਲਾਂ ਰਹਿੰਦੇ ਸੀ ਤੇ ਤਰਾਏ ਦੀ ਦੁਕਾਨ ਸੀ ਉਹਨਾਂ ਦਾ ਨਾਮ ਗੁਰਪੇਜ ਹੈ। ਉਹ ਰਿਆਂ ਗਲਤ ਹਮੇਦ ਨਾਲ ਸਾਡਾ ਨਾਮ ਲਿਆ ਗਿਆ ਹੈ। ਤੇ ਉਹ ਨਾਲ ਹੈ ਦੁਕਾਨ ਉਹਨਾਂ ਦੀ ਵੀ ਉਹਨਾਂ ਦੇ ਇੱਕ ਪੁਰਾ ਬ੍ਰਦਰ ਦਾ ਨਾਮ ਪਰਮਿੰਦਰ ਹੈ ਦੂਸਰੇ ਦਾ ਕੋਈ ਭੇਜਾ ਤੇ ਮਿਸ ਅੰਦਰ ਨੂੰ ਇਸ ਕਰਕੇ ਤਾਂ ਬਿਲਕੁਲ ਨਹੀਂ ਗਏ ਇਹਨਾਂ ਇੱਕ ਕੜੀ ਜੋੜਦੇ ਨੇ ਉਸ ਕੜੀ ਨਾਲ ਇਹਨੂੰ ਕੜੀ ਜੋੜਿਆ ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਐ ਵੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਉਂਦੀਆਂ ਜੀ ਹਨਾ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ ਫਿਰ ਮੇਰੇ ਮੁੰਡੇ ਨੇ ਪੋਸਟ ਪਾਈ ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤੇਗੜ ਫਿਰ ਉਹ ਤੋਂ ਮਿਲਣ ਤੋਂ ਬਾਅਦ ਡੇਢ ਘੰਟੇ ਬਾਅਦ ਉੱਥੇ ਕੋਲੀ ਚੱਲ ਗਈ ਜੀ ਜੀ ਇਹ ਸਾਬਕਾ ਸਿਸਟਮ ਡਰਾਮਾ ਰਚਿਆ ਜਾਂਦਾ ਐ ਐਸੀ ਕੋਈ ਗੱਲ ਨਹੀਂ ਥ੍ਰੈਟ ਕਾਲ ਵੀ ਮੈਂ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਰਹੀ ਐਸਐਸਪੀ ਸਾਹਿਬ ਨੇ ਇੱਕ ਕਾਨਫਰੰਸ ਕਰਤੀ ਐ ਹੁਣ ਕਿ ਕੋਈ ਐਸੀ ਥ੍ਰੈਟ ਕਾਲ ਨਹੀਂ ਹੋਈ ਸਿਰਫ ਇਹਨਾਂ ਇੱਕ ਪੋਸਟ ਪਾਈ ਐ ਐਮਪੀ ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟ ਪਾਈ ਤਾਂ ਪੋਸਟ ਦੇ ਥਲੇ ਕਿਹਨੇ ਕਮੈਂਟ ਕੀਤਾ ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ ਉਹ ਕਮੈਂਟ ਵਾਲੇ ਦਾ ਘਰਮੋਲੀ ਹੋਈ ਐ ਕੋਈ ਥ੍ਰੈਟ ਕਾਲ ਆਈ ਨਹੀਂ ਲੇ ਕਹਿੰਦੇ ਜੀ ਜੱਗੂ ਭਗਵਾਨਪੁਰਿਆ ਥ੍ਰੈਟ ਕਾਲ ਦਾ ਪੜੋ ਸਟੇਟਮੈਂਟ ਹੋਣੇ ਐਸਐਸਪੀ ਸਾਹਿਬ ਨੂੰ ਕਹਿੰਦਾ ਕੋਈ ਉਹ ਦਿਨ ਜੱਗੂ ਭਗਵਾਨ ਪ੍ਰੇਲ ਉਹਨਾਂ ਨੂੰ ਥ੍ਰੈਟ ਕੋਈ ਨਹੀਂ ਆਈ ਕਿਤੇ ਆਵੇਂ ਜਿੱਦਾਂ ਉਹਨੇ ਨਾ ਉਹ ਪ੍ਰਾਣੀਆਂ ਕੀ ਕਹਿੰਦੇ ਹੱਥ ਨਾ ਦਿੱਤੀਆਂ ਮੂੰਹ ਨਾ ਖੋਲਣ ਦੇ ਆਪ ਹੀ ਤਾਂ ਪੁਸ਼ਤਪ ਨਹੀਂ ਕਰਦੇ ਰਹੇ ਇਹਨਾਂ ਲੋਕਾਂ ਦੀ ਇਹ ਲੋਕ ਤਾਂ ਹੁਣ ਹੁਣ ਗੱਲ ਕੋ ਹੁੰਦੀ ਨਹੀਂ ਉਹ ਅੱਗ ਦਾ ਡਰਿਆ ਟਟਾਣੇ ਤੋਂ ਡਰਦਾ ਠੀਕ ਹੈ ਨਾ ਕੋਈ ਥ੍ਰੈਟ ਨਹੀਂ ਆਈ ਕੁਛ ਨਹੀਂ ਪੋਸਟ ਪਾਈ ਆ ਕਿਸੇ ਨੇ ਕਮੈਂਟ ਕਰਤਾ ਕਮੈਂਟ ਵਾਲੇ ਨੂੰ ਫੜ ਕੇ ਪੁਲਸ ਨੇ ਉਹ ਕਮੈਂਟ ਤੇ ਹੋਇਆ ਮੈਂ ਪੁੱਛਿਆ ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ ਜੇ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫੋਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਹੈ ਉਹ ਤੇ ਆਪਾਂ ਕਰਦੇ ਆ ਨਾ ਉਹਦੀ ਹਾਂਜੀ ਸਹੀ ਉਹਦੇ ਤੇ ਆਪਾਂ ਜਾਂ ਜਿਮਨੀ ਪਰਦੇਓ ਜਾਂ ਤੁਸੀਂ ਪਰਚਾ ਐਫ ਆਈ ਆਰ ਕਰਦੇ ਹੋ ਇਹ ਆ ਬੰਦੇ ਨੂੰ ਐ ਨੰਬਰ ਤੋਂ ਥ੍ਰੈਟ ਕਲਾਈ ਉਸ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਕੋਈ ਐਸੀ ਗੱਲ ਹੀ ਕੋਈ ਨਹੀਂ ਦੇਖੋ ਭੁਗਵਾਤਰੀ ਦੇ ਭਰਾ ਦੀ ਵੀ ਕੱਲ ਇੰਟਰਵਿਊ ਆ ਰਹੀ ਜਿਹੋ ਕਹਿੰਦਾ ਕਿ ਇਹਨਾਂ ਦਾ ਜਿਹੜੀ ਆ ਫਰੇਗਾ ਟੂ ਲੈਂਸੀਟ ਗੋਲੀ ਵਾਲਾ ਸਾਟਾ ਹੈ ਉਹ ਹੈ ਹੀ ਨਹੀਂ ਜੀ ਅਜੀ ਕੋ ਗੱਲ ਹੀ ਨਹੀਂ ਇਹ ਤਾਂ ਉਹ ਜਿਹੜੇ ਫਰੋਤੀ ਫਰਾਤੀ ਜਿਹੜੇ ਡਰੋਂਦੇ ਤਮਕਾ ਕੇ ਥੋੜੇ ਬਾਰੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ ਇਹ ਤਾਂ ਉਹ ਲੋਕ ਨੇ ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀਹੀਂ ਇਹਦੇ ਨਾਲ ਕੋਈ ਟੱਚ ਲਿੰਕ ਹੀ ਨਹੀਂ ਤਾਂ ਇਹ ਇੱਕ ਸਿਸਟਮ ਨੂੰ ਲੋਕਾਂ ਨੂੰ ਗਮਰਾਹ ਕਰਨਾ ਲੋਕਾਂ 'ਚ ਦਹਿਸ਼ਤ ਪੈਦਾ ਕਰਨੀ ਕਿ ਗੈਂਗਸਟਰਵਾਦ ਬੜਾ ਜੀ ਤਰ ਗੈਂਗਸਟਰ ਪਿਛਲੇ 50 ਸਾਲਾਂ 'ਚ ਤੁਸੀਂ ਆਪ ਹੋਮ ਮਿਨਿਸਟਰ ਰਹੇ ਹੋ ਤਾਂ ਇਹੀ ਗੈਂਗਸਟਰ ਇਹਨਾਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਬਣਦਾ ਰਿਹਾ ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ ਲਿਆ ਦੇਖ ਲਿਆ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਇਸ ਕਰਕੇ ਇਹਨਾਂ ਚੀਜ਼ਾਂ ਨੇ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ਼ ਇਮਜ ਨਹੀਂ ਬਣਨੀ ਕਿ ਤੁਸੀਂ ਸੋਚੋ ਕਿ ਇਮਜ ਤੁਹਾਡੀ ਸਾਫ਼ ਹੋ ਜਾਏਗੀ ਜੋ ਤੁਸੀਂ ਪਿਛਲੇ ਪੰਜਾਂ ਸਾਲਾਂ ਚ ਬੀਜਿਆ ਔਰ ਤੁਸੀਂ ਵੱਡਣਾ ਔਰ ਆਉਣ ਵਾਲੇ ਸਮੇਂ ਚ ਵੱਡੋਗੇ ਹੋਰ ਵੀ ਅੱਜ ਸੁਚਾ ਸਿੰਘ ਲੰਗਾਨ ਨੇ ਅੱਜ ਕਿਹਾ ਵੀ ਅਸੀਂ ਧਰਨਾ ਦੇਣਾ ਹੈ ਸਾਥ ਵਿੱਚ ਚੰਦਰ ਸਿੰਘ ਜੀ ਕਿਸ ਤਰੀ ਦੇ ਦੇਖੋ ਜੀ ਦੇਖੋ ਉਹ ਜਿਹੜੀ ਗੱਲ ਹੈ ਕੱਲ ਇੱਕ ਜਿਹੜੀ ਜੱਗੂ ਭਗਵਾਨ ਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇੰਟਰੂ ਦਿੱਤੀ ਆ ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਗਿਆ ਕਿ ਜਿਹੜਾ ਸਰਪੰਚ ਭਪੂਟੇ ਲਮਾੜਾ ਮਰਿਆ ਠੀਕ ਹੈ ਜੀ ਤਾਂ ਉਹਦੇ ਚ 골ਦੀ ਭਮਰਾ ਕੋਟਰੀ ਦਾ ਉਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ ਤਾਂ ਸੁਖਜਿੰਦਰ ਰੰਧਾਵੇ ਨੇ ਕਿਹਾ ਕਿ ਤੁਸੀਂ ਮਾਰ ਦੋ ਤਾਂ ਮੈਂ ਮਗਰ ਬੈਠਾ ਹਾਂ ਗੱਲ ਕਲੀਅਰ ਹੈ ਮੈਂ ਤੁਹਾਡੇ ਚੈਨਲ ਲਈ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ ਮਾਰ ਨਾਲ ਕਹਿ ਕਿ ਇਹ ਬੰਦੇ ਨੇ ਕਹਿ ਕਿ ਮਰਵਾਇਆ ਗੱਲ ਬੜੀ ਸਾਫ਼ ਹੈ ਕਿ ਉਹ ਜਿਹੜਾ ਗੋਲਦੀ ਪੰਮਰਾ ਉਹਨੂੰ ਇੰਟੈਰੋਗேட் ਕੀਤਾ ਜਾਏ ਅਨਟੈਰੋਗேட் ਘਰੋਗੇ ਉਹ ਬਿਲਕੁਲ ਪੱਕੇਗਾ ਕਿ ਮੈਂ ਗੱਲ ਕਰਾਈ ਹੈ ਤਾਂ ਜੇ ਉਹ ਬਖਦਾ ਅਸੁਖਜਿੰਦਰ ਧਾਵ ਨੇ ਜੇ ਕਿਰਾਇਆ ਤੋਂ ਤੇ ਪਰਚਾ ਹੋਣਾ ਚਾਹੀਦਾ ਠੀਕ ਹੈ